ਸਾਡੇ ਸਮਾਜ ਵਿੱਚ ਲੋਕ ਅਕਸਰ ਬਿਨਾਂ ਸੋਚੇ ਸਮਝੇ ਦੂਜੇ ਦੇ ਸਰੀਰਕ ਰੂਪ ਤੇ ਟਿੱਪਣੀ ਕਰਦੇ ਨੇ। ਲੋਕ ਕਿਸੇ ਮੋਟਾ, ਕਿਸੇ ਪਤਲਾ, ਕਿਸੇ ਕਾਲੇ ਰੰਗ ਦੇ ਵਿਅਕਤੀ ਦਾ ਮਜ਼ਾਕ ਉਡਾਉਂਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਅਜਿਹੀਆਂ ਗੱਲਾਂ ਕਹਿਣਾ ਨਾ ਸਿਰਫ ਨੈਤਿਕ ਤੌਰ ਤੇ ਗਲਤ ਹੈ, ਸਗੋਂ ਇੱਕ ਕਾਨੂੰਨੀ ਅਪਰਾਧ ਵੀ ਹੈ? ਆਓ ਜਾਣਦੇ ਹਾਂ ਭਾਰਤੀ ਕਾਨੂੰਨ ਇਸ ਬਾਰੇ ਕੀ ਕਹਿੰਦਾ ਹੈ ਅਤੇ ਅਜਿਹੇ ਕੰਮਾਂ ਲਈ ਕਿੰਨੀ ਸਜ਼ਾ ਦਿੱਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਮਨੁੱਖੀ ਦ੍ਰਿਸ਼ਟੀਕੋਣ ਤੋਂ ਸੋਚੋ। ਕਿਸੇ ਨੂੰ ਮੋਟਾ, ਪਤਲਾ ਜਾਂ ਕਾਲਾ ਕਹਿਣਾ ਕਿਸੇ ਦੇ ਸਵੈ ਮਾਣ ਨੂੰ ਠੇਸ ਪਹੁੰਚਾ ਸਕਦਾ ਹੈ। ਇਸ ਨਾਲ ਲੋਕਾਂ ਦਾ ਆਤਮ ਵਿਸ਼ਵਾਸ ਕਮਜ਼ੋਰ ਹੁੰਦਾ ਹੈ ਅਤੇ ਕਈ ਵਾਰ ਇਹ ਡਿਪਰੈਸ਼ਨ ਵਰਗੀਆਂ ਮਾਨਸਿਕ ਬਿਮਾਰੀਆਂ ਦਾ ਕਾਰਨ ਵੀ ਬਣ ਸਕਦਾ ਹੈ। ਇਸ ਦਾ ਖਾਸ ਕਰਕੇ ਬੱਚਿਆਂ ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਭਾਰਤ ਦੇ ਵਿੱਚ ਹਰੇਕ ਵਿਅਕਤੀ ਨੂੰ ਸੰਵਿਧਾਨ ਦੀ ਧਾਰਾ 21 ਦੇ ਤਹਿਤ ਸਨਮਾਨ ਨਾਲ ਜਿਉਣ ਦਾ ਅਧਿਕਾਰ ਹੈ। ਇਸ ਦਾ ਮਤਲਬ ਹੈ ਕਿ ਕੋਈ ਵੀ ਤੁਹਾਡੀ ਇੱਜ਼ਤ ਨੂੰ ਠੇਸ ਨਹੀਂ ਪਹੁੰਚਾ ਸਕਦਾ। ਧਾਰਾ 499, ਜੇਕਰ ਕੋਈ ਜਨਤਕ ਤੌਰ ਤੇ ਤੁਹਾਡੇ ਬਾਰੇ ਅਪਮਾਨਜਨਕ ਟਿੱਪਣੀ ਕਰਦਾ ਹੈ ਜਿਸ ਨਾਲ ਤੁਹਾਡੀ ਸਾਖ ਨੂੰ ਨੁਕਸਾਨ ਪਹੁੰਚਦਾ ਹੈ, ਤਾਂ ਇਹ ਮਾਣਹਾਨੀ ਦੇ ਮਾਮਲੇ ਦੇ ਅਧੀਨ ਆਉਂਦਾ ਹੈ। ਇਸ ਦੇ ਨਤੀਜੇ ਵਜੋਂ 2 ਸਾਲ ਤੱਕ ਦੀ ਕੈਦ ਜਾਂ ਜੁਰਮਾਨਾ ਹੋ ਸਕਦਾ ਹੈ। ਧਾਰਾ 500, ਇਸ ਦੇ ਤਹਿਤ ਦੋਸ਼ੀ ਨੂੰ ਸਿੱਧੇ ਤੌਰ ਤੇ 2 ਸਾਲ ਦੀ ਕੈਦ, ਜੁਰਮਾਨਾ ਜਾਂ ਦੋਵਾਂ ਦੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾ ਸਕਦੀ ਹੈ। ਧਾਰਾ 504, ਜੇਕਰ ਕੋਈ ਵਿਅਕਤੀ ਜਾਣਬੁੱਝ ਕੇ ਕਿਸੇ ਨੂੰ ਭੜਕਾਉਣ ਦੇ ਇਰਾਦੇ ਦੇ ਨਾਲ ਬੇਇੱਜ਼ਤ ਕਰਦਾ ਹੈ ਜਿਸ ਨਾਲ ਦੂਜੇ ਵਿਅਕਤੀ ਗੁੱਸੇ ਜਾਂ ਫਿਰ ਹਿੰਸਕ ਹੋ ਸਕਦੇ ਨੇ, ਤਾਂ ਇਸ ਵਿੱਚ ਵੀ 1 ਸਾਲ ਤੱਕ ਦੀ ਸਜ਼ਾ ਹੈ, ਜੁਰਮਾਨਾ ਜਾਂ ਫਿਰ ਦੋਵੇਂ ਦਿੱਤੇ ਜਾ ਸਕਦੇ ਨੇ। ਕਾਨੂੰਨ ਦੀ ਆਪਣੀ ਜਗ੍ਹਾ ਹੈ, ਪਰ ਸਮਾਜ ਦੇ ਵਿੱਚ ਬਦਲਾਅ ਸਾਡੀ ਸੋਚ ਤੋਂ ਆਉਂਦਾ ਹੈ। ਦੂਜਿਆਂ ਦੀ ਸਰੀਰਕ ਬਣਤਰ ਦਾ ਮਜ਼ਾਕ ਉਡਾਉਣ ਦੀ ਬਜਾਏ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਹਰ ਵਿਅਕਤੀ ਦੀ ਆਪਣੀ ਸੁੰਦਰਤਾ ਹੁੰਦੀ ਹੈ। ਸੋਸ਼ਲ ਮੀਡੀਆ ਤੇ ਟ੍ਰੋਲਿੰਗ, ਸਕੂਲ ਕਾਲਜ ਦੇ ਵਿੱਚ ਧੱਕੇਸ਼ਾਹੀ ਅਤੇ ਦਫ਼ਤਰ ਦੇ ਵਿੱਚ ਬੋਡੀ ਸ਼ੇਮਿੰਗ, ਇਹ ਸਭ ਸਾਡੀ ਮਨੁੱਖਤਾ ਨੂੰ ਕਮਜ਼ੋਰ ਕਰਦੇ ਨੇ। ਕਿਸੇ ਨੂੰ ਮੋਟਾ, ਪਤਲਾ ਜਾਂ ਕਾਲਾ ਕਹਿਣਾ ਸਿਰਫ ਸ਼ਬਦ ਨਹੀਂ ਹਨ, ਇਹ ਦੁਖਦਾਇਕ ਸ਼ਬਦ ਹਨ। ਸਾਨੂੰ ਇਹ ਸਮਝਣਾ ਪਵੇਗਾ ਕਿ ਕੁਝ ਗਲਤ ਸ਼ਬਦਾਂ ਦਾ ਡੂੰਘਾ ਪ੍ਰਭਾਵ ਪੈਂਦਾ ਹੈ। ਜੇਕਰ ਅਸੀਂ ਇੱਕ ਸੰਵੇਦਨਸ਼ੀਲ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਪਵੇਗੀ। ਤਾਂ ਹੀ ਸਮਾਜ ਦੇ ਵਿੱਚ ਛੋਟੀਆਂ-ਛੋਟੀਆਂ ਤਬਦੀਲੀਆਂ ਲਿਆਂਦੀਆਂ ਜਾ ਸਕਦੀਆਂ ਨੇ।